ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦਾ ਕਲੇਸ਼ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਜਿਹਾ ਪਿਆ ਕਿ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲੇਕਿਨ ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਵੱਲੋਂ ਹਰ ਹੀਲਾ ਵਸੀਲਾ ਕੀਤਾ ਜਾ ਰਿਹਾ ਹੈ ਆਪਣੀ ਪ੍ਰਧਾਨਗੀ ਨੂੰ ਬਚਾਉਣ ਲਈ। ਯਾਨੀ ਕਿ ਉਹ ਚਾਹੁੰਦਾ ਹੈ ਜਿੰਨੇ ਵੀ ਧਾਰਮਿਕ ਆਗੂ ਨੇ ਮੇਰੇ ਸਿਰ ਉੱਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਵਾਲਾ ਤਾਜ ਰੱਖ ਦੇਣ, ਕਿਉਂਕਿ ਜਿਸ ਤਰ੍ਹਾਂ ਦੀਆਂ ਚਾਲਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਇੱਧਰ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ, ਮੱਥਾ ਟੇਕਿਆ ਗਿਆ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਫੈਸਲੇ ਆਏ ਸੀ, ਉਹਨਾਂ ਨੂੰ ਤੁਸੀਂ ਮੰਨਣਾ ਹੈ ਜਾਂ ਨਹੀਂ ਮੰਨਣਾ, ਲੇਕਿਨ ਬਿਲਕੁਲ ਚੁੱਪ ਰਹੇ। ਸੋਚਾਂਗੇ, ਸੋਚ ਵਿਚਾਰ ਕਰਾਂਗੇ, ਜਿਵੇਂ ਕਾਰਜਕਾਰੀ ਪ੍ਰਧਾਨ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਦੇ ਬਲਵਿੰਦਰ ਸਿੰਘ ਭੂੰਦੜ, ਜਿਸ ਤਰ੍ਹਾਂ ਡਾਕਟਰ ਦਲਜੀਤ ਸਿੰਘ ਚੀਮਾ ਕਹਿਣਗੇ, ਜਿਸ ਤਰ੍ਹਾਂ 6 ਮੈਂਬਰੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਕਮੇਟੀ ਕਹੇਗੀ। ਇੱਕ ਵਾਰ ਵੀ ਮੂੰਹ ਦੇ ਵਿੱਚੋਂ ਇਹ ਨਹੀਂ ਕਿਹਾ ਗਿਆ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸਾਡੇ ਸਿਰ ਮੱਥੇ ਨੇ, ਅਸੀਂ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ, ਅਸੀਂ ਸਮਰਪਿਤ ਹਾਂ ਨਿਮਾਣੇ ਸਿੱਖ ਵਾਂਗੂ। ਰੋਜ਼ਾਨਾ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਕਹਿ ਦੇਣਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਂ ਨਿਮਾਣਾ ਸਿੱਖ ਹਾਂ, ਲੇਕਿਨ ਉਧਰ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿਉਂ ਭਾਈ ਤੁਸੀਂ ਜ਼ਿਆਦਾ ਵੱਡੇ ਹੋ? ਯਾਨੀ ਕਿ ਇੱਕ ਪਾਸੇ ਜਿਸ ਤਰ੍ਹਾਂ ਹੁਣ ਵਲਿਆ ਹੈ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ, ਉਹਦੀਆਂ ਚੀਕਾਂ ਕਢਵਾ ਦਿੱਤੀਆਂ ਨੇ। ਕਹਿੰਦੇ ਨਾ ਮਾਰਨਾ ਨਾ ਮਰ ਦੇਣਾ, ਤੋਰੀ ਤਰ੍ਹਾਂ ਲਮਕਾ ਕੇ ਰੱਖਣਾ ਤੈਨੂੰ, ਯਾਨੀ ਕਿ ਤੈਨੂੰ ਤੇਰੀਆਂ ਲੜੀਆਂ ਕਢਵਾਉਣੀਆਂ ਨੇ, ਤੇਰੀਆਂ ਮਿੰਨਤਾਂ ਕਢਵਾਉਣੀਆਂ ਨੇ। ਲੇਕਿਨ ਉਧਰ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਮੇਰੇ ਵੀ ਹੌਸਲੇ ਬੁਲੰਦ ਨੇ, ਜਿਹੜੇ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਫੈਸਲੇ ਆਏ ਸੀ, ਉਸ ਫੈਸਲੇ ਕਿੰਤੂ ਪਰੰਤੂ ਨਹੀਂ ਹੋਣਗੇ, ਉਹ ਇਨ ਬਿਨ ਲਾਗੂ ਹੋਣਗੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਮੱਥਾ ਟੇਕਣ ਤੋਂ ਬਾਅਦ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਬਿਲਕੁਲ ਸਹੀ ਹਾਂ, ਸਾਡੇ ਹੌਸਲੇ ਬੁਲੰਦ ਨੇ, ਜੋ ਫੈਸਲੇ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੀ ਕਾਰਜਕਾਰੀ ਕਮੇਟੀ ਵੱਲੋਂ ਉਹ ਮੈਨੂੰ ਸਵੀਕਾਰ ਹੋਣਗੇ। ਲੇਕਿਨ ਸ਼੍ਰੋਮਣੀ ਕਾਰਜਕਾਰੀ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਤਾਂ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ, ਯਾਨੀ ਕਿ ਐਡੀ ਵਡੇਰੀ ਉਮਰ ਦੇ ਬਾਵਜੂਦ ਵੀ ਹੱਥਾਂ ਤੇ ਨਚਾਇਆ ਜਾ ਰਿਹਾ ਹੈ। ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ ਸੁਖਬੀਰ ਸਿੰਘ ਬਾਦਲ ਦੀ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ। ਇਸ ਲਈ ਐਲਾਨ ਅੰਦਰ ਖਾਤੇ ਕਰ ਹੀ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਾਰਜਕਾਰੀ ਨੇ ਕਿ ਜੇ ਵਾਗਡੋਰ ਸੰਭਾਲਣਗੇ, ਇਹ ਉਹੀ ਜਰਨੈਲ ਸੰਭਾਲਣਗੇ, ਯਾਨੀ ਕਿ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦਾ ਚਿਹਰਾ ਦੱਸ ਰਿਹਾ ਹੈ ਕਿ ਉਹ ਫਿਰ ਦੁਬਾਰਾ ਪ੍ਰਧਾਨ ਬਣਨਗੇ, ਕਿਉਂਕਿ ਅੱਜ ਉਹਨਾਂ ਦੇ ਚਿਹਰੇ ਤੇ 1% ਵੀ ਮਾਯੂਸੀ ਜਾਂ ਟੈਨਸ਼ਨ ਨਹੀਂ ਦੇਖੀ ਗਈ। ਧੰਨਵਾਦ।